ਸਤ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ ਦੋਸਤੋ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਫ੍ਰਿਜ ਦੇ ਉੱਪਰ ਪੁੱਲ ਕੇ ਵੀ ਇਹ ਚੀਜ਼ਾਂ ਰੱਖ ਦਿੰਦੇ ਹੋ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਤਾਂ ਉਹ ਕਿਹੜੀਆਂ 7 ਚੀਜ਼ਾਂ ਨੇ ਜੋ ਫ੍ਰਿਜ ਉੱਪਰ ਨਹੀਂ ਰੱਖਣੀਆਂ ਚਾਹੀਦੀਆਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਕੇ ਮਾਤਾ ਲక్ష్ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ ਦੋਸਤੋ ਕਦੇ ਵੀ ਭੁੱਲ ਕੇ ਫ੍ਰਿਜ ਦੇ ਉੱਪਰ ਨਾ ਰੱਖਣਾ ਜੀ ਨਹੀਂ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਫ੍ਰਿਜ ਇੱਕ ਜਹਾਜ਼ ਉਪਕਰਣ ਹੈ ਜਿਸ ਦੀ ਹਰ ਘਰ ਵਿੱਚ ਲੋਡ ਹੁੰਦੀ ਹੈ ਖਾਸ ਕਰਕੇ ਗਰਮੀਆਂ ਦੇ ਮੌਸਮ ਵਿੱਚ ਇਸ ਦੀ ਹੋਰ ਵੀ ਵੱਧ ਜਾਂਦੀ ਹੈ ਲੋਡ ਪਾਣੀ ਦੁੱਧ ਅਤੇ ਸਬਜ਼ੀਆਂ ਨੂੰ ਸਟੋਰ ਕਰਨ ਲਈ ਫ੍ਰਿਜ ਨੂੰ ਵਰਤਿਆ ਜਾਂਦਾ ਹੈ ਉਂਝ ਵੇਖਿਆ ਗਿਆ ਹੈ ਕਿ ਜ਼ਿਆਦਾਤਰ ਘਰਾਂ ਵਿੱਚ ਲੋਕ ਫ੍ਰਿਜ ਦੇ ਉੱਪਰ ਵਾਲੀ ਜਗ੍ਹਾ ਦੀ ਵਰਤੋਂ ਵੀ ਕਰਦੇ ਹਨ ਅਤੇ ਉਸ ਤੇ ਕਈ ਚੀਜ਼ਾਂ ਵੀ ਰੱਖਦੇ ਰਹਿੰਦੇ ਹਨ ਹਾਲਾਂਕਿ ਫ੍ਰਿਜ ਉੱਪਰ ਵੱਧ ਸਮਾਨ ਰੱਖਣਾ ਚੰਗਾ ਨਹੀਂ ਸਮਝਿਆ ਜਾਂਦਾ ਜਿਸ ਤਰ੍ਹਾਂ ਤੁਸੀਂ ਘਰ ਵਿੱਚ ਫ੍ਰਿਜ ਰੱਖਦੇ ਸਮੇਂ ਵਾਸਤੂ ਦੇ ਅਨੁਸਾਰ ਦਿਸ਼ਾਵਾਂ ਦਾ ਧਿਆਨ ਰੱਖਦੇ ਹੋ ਠੀਕ ਉਸੇ ਹੀ ਤਰ੍ਹਾਂ ਤੁਹਾਨੂੰ ਇਸ ਦੇ ਉੱਪਰ ਆਈਟਮਾਂ ਨੂੰ ਵੀ ਸੋਚ ਸਮਝ ਕੇ ਰੱਖਣਾ ਚਾਹੀਦਾ ਹੈ ਫ੍ਰਿਜ ਤੁਹਾਡੀ ਰਸੋਈ ਅਤੇ ਭੋਜਨ ਨਾਲ ਜੁੜਿਆ ਇੱਕ ਸਾਧਨ ਹੈ ਅਤੇ ਇਸ ਲਈ ਕੁਝ ਗੜਬੜੀਆਂ ਤੁਹਾਡੀ ਸਮੁੱਚੀ ਸਿਹਤ ਤੇ ਮਾੜਾ ਪ੍ਰਭਾਵ ਹੀ ਪਾ ਸਕਦੀਆਂ ਹਨ। ਵਾਸਤੂ ਸ਼ਾਸਤਰਾਂ ਵਿੱਚ ਦਿਸ਼ਾਵਾਂ ਦਾ ਬਹੁਤ ਹੀ ਮਹੱਤਵ ਹੈ। ਵਾਸਤੂ ਸ਼ਾਸਤਰਾਂ ਦੇ ਅਨੁਸਾਰ ਘਰ ਵਿੱਚ ਜੀ ਹਰ ਚੀਜ਼ ਕਰਦੇ ਮੈਂਬਰਾਂ ਤੇ ਪੋਜ਼ਿਟਿਵ ਜਾਂ ਨੈਗੇਟਿਵ ਪ੍ਰਭਾਵ ਪਾਉਂਦੀ ਹੈ। ਇਸ ਲਈ ਹਰ ਚੀਜ਼ ਦੇ ਨਾਲ ਸੰਬੰਧਿਤ ਕੁਝ ਵਾਸਤਵ ਨਿਯਮ ਬਣਾਏ ਗਏ ਹਨ। ਵਾਸਤੂ ਸ਼ਾਸਤਰਾਂ ਦੇ ਅਨੁਸਾਰ ਫ੍ਰਿਜ ਦਾ ਸਬੰਧ ਵਿੱਚ ਵੀ ਕੁਝ ਨਿਯਮ ਦੱਸੇ ਗਏ ਹਨ ਅੱਜਕੱਲ ਫ੍ਰਿਜ ਹਰ ਘਰ ਵਿੱਚ ਵਰਤੀ ਜਾਣ ਵਾਲੀ ਇੱਕ ਜ਼ਰੂਰੀ ਮਸ਼ੀਨ ਹੈ ਅਕਸਰ ਲੋਕ ਜਾਣੇ ਅਣਜਾਣੇ ਵਿੱਚ ਅਜਹੀਆਂ ਚੀਜ਼ਾਂ ਨੂੰ ਫ੍ਰਿਜ ਤੇ ਰੱਖ ਦਿੰਦੇ ਹਨ ਜਿਨ੍ਹਾਂ ਨੂੰ ਰੱਖਣ ਨਾਲ ਉਹਨਾਂ ਦਾ ਭਵਿੱਖ ਵਿੱਚ ਆਰਥਿਕ ਨੁਕਸਾਨ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਤਾਂ ਉਹ ਜਾਂਦੇ ਹਾਂ ਜੀ ਫ੍ਰਿਜ ਦੇ ਵਾਸਤੇ ਨਿਯਮ ਕਿਹੜੇ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਉੱਪਰ ਲਾਗੂ ਕਰਨਾ ਹੈ ਤੇ ਕਿਹੜੀਆਂ ਸਾਵਧਾਨੀਆਂ ਹਨ ਜਿਨ੍ਹਾਂ ਨੂੰ ਵਰਤ ਕੇ ਅਸੀਂ ਆਪਣੇ ਹੋਣ ਵਾਲੇ ਨੁਕਸਾਨਾਂ ਤੋਂ ਬਚਣਾ ਹੈ ਕਈ ਘਰਾਂ ਵਿੱਚ ਪੈਸੇ ਆਦਿ ਰੱਖਣ ਦੀ ਬਹੁਤ ਜ਼ਿਆਦਾ ਆਦਤ ਹੁੰਦੀ ਹੈ। ਵਾਸਤੂ ਸ਼ਾਸਤਰਾਂ ਦੇ ਅਨੁਸਾਰ ਪੈਸੇ ਅਤੇ ਸੋਨਾ ਆਦਿਕ ਕਦੇ ਵੀ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਤੁਸੀਂ ਆਮ ਹੀ ਘਰਾਂ ਵਿੱਚ ਵੇਖਿਆ ਹੋਵੇਗਾ ਕਿ ਫਰਿੱਜ ਦੇ ਕਵਰ ਦੇ ਹੇਠਾਂ ਪੈਸੇ ਰੱਖ ਦਿੱਤੇ ਜਾਂਦੇ ਹਨ। ਜ਼ਿਆਦਾ ਤੋਂ ਜ਼ਿਆਦਾ ਸਮਾਂ ਬਚਾਉਣ ਲਈ ਉਸੇ ਹੀ ਜਗ੍ਹਾ ਤੋਂ ਜਲਦੀ ਪੈਸੇ ਫੜਨ ਦੀ ਖਿੱਚ ਕਰਕੇ ਅਸੀਂ ਫਰਿੱਜ ਦੇ ਉੱਪਰ ਪੈਸੇ ਰੱਖਣੇ ਸ਼ੁਰੂ ਕਰ ਦਿੰਦੇ ਹਾਂ। ਇਸ ਨਾਲ ਸਾਡਾ ਸਮਾਂ ਤਾਂ ਬਚਦਾ ਹੈ ਪਰ ਸਾਡੇ ਲਈ ਇਹ ਹਾਨੀਕਾਰਕ ਵੀ ਹੋ ਸਕਦਾ ਹੈ ਇਸ ਨਾਲ ਕਾਰੋਬਾਰ ਵਿੱਚ ਬਹੁਤ ਨੁਕਸਾਨ ਹੋ ਸਕਦਾ ਹੈ ਨੰਬਰ 2 ਕਿ ਕਦੇ ਵੀ ਫ੍ਰਿਜ ਦੇ ਉੱਪਰ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ ਫ੍ਰਿਜ ਦੇ ਉੱਪਰ ਦਵਾਈਆਂ ਰੱਖਣ ਦੇ ਨਾਲ ਦਵਾਈਆਂ ਦਾ ਅਸਰ ਖਤਮ ਹੋ ਜਾਂਦਾ ਹੈ ਅਕਸਰ ਦੇਖਿਆ ਗਿਆ ਹੈ ਕਿ ਲੋਕ ਫ੍ਰਿਜ ਦੇ ਉੱਪਰ ਦਵਾਈਆਂ ਰੱਖ ਦਿੰਦੇ ਹਨ ਵਿਗਿਆਨ ਵੀ ਇਹ ਗੱਲ ਮੰਨਦਾ ਹੈ ਕਿ ਫਰਿੱਜ ਵਿੱਚੋਂ ਨਿਕਲਣ ਵਾਲੀ ਗਰਮੀ ਦਾ ਅਸਰ ਸਿੱਧਾ ਦਵਾਈਆਂ ਤੇ ਪੈਂਦਾ ਹੈ ਜੇਕਰ ਦਵਾਈਆਂ ਉੱਥੇ ਰੱਖੀਆਂ ਜਾਣ ਤਾਂ ਉਹ ਆਪਣਾ ਅਸਰ ਦਿਖਾਉਣਾ ਬੰਦ ਕਰ ਦਿੰਦੀਆਂ ਹਨ। ਵਾਸਤੂ ਸ਼ਾਸਤਰਾਂ ਤੋਂ ਇਲਾਵਾ ਮੈਡੀਕਲ ਸਾਇੰਸ ਵੀ ਫਰਿੱਜ ਦੇ ਉੱਪਰ ਦਵਾਈਆਂ ਰੱਖਣ ਨੂੰ ਠੀਕ ਨਹੀਂ ਸਮਝਦੀ ਕਿ ਦਰਅਸਲ ਉੱਥੇ ਤਾਪਮਾਨ ਜ਼ਿਆਦਾ ਹੁੰਦਾ ਹੈ। ਤੁਸੀਂ ਆਮ ਤੌਰ ਤੇ ਆਪਣੇ ਘਰ ਵਿੱਚ ਵੇਖਿਆ ਹੀ ਹੋਵੇਗਾ ਫ੍ਰੀਜ ਦਾ ਉੱਪਰਲਾ ਹਿੱਸਾ ਹਮੇਸ਼ਾ ਹੀ ਗਰਮ ਹੁੰਦਾ ਹੈ ਇਸ ਕਰਕੇ ਉਹ ਗਰਮੀ ਦਵਾਈਆਂ ਦੇ ਵਿੱਚ ਪੈਦਾ ਹੋ ਜਾਂਦੀ ਹੈ ਕਈ ਵਾਰ ਤੁਹਾਨੂੰ ਇਹ ਵੀ ਦੇਖਣ ਨੂੰ ਮਿਲਿਆ ਹੋਵੇਗਾ ਕਿ ਜੇਕਰ ਤੁਸੀਂ ਉਸ ਦੇ ਉੱਪਰ ਦਵਾਈਆਂ ਰੱਖਦੇ ਹੋ ਤਾਂ ਪਿਗਲ ਕੇ ਦਵਾਈਆਂ ਖਤਮ ਹੋ ਜਾਂਦੀਆਂ ਹਨ ਜਿਸ ਕਾਰਨ ਉਹਨਾਂ ਦਾ ਅਸਰ ਵੀ ਖਤਮ ਹੋ ਜਾਂਦਾ ਹੈ ਤੇ ਅਜਿਹੀ ਸਥਿਤੀ ਵਿੱਚ ਦਵਾਈਆਂ ਦੀ ਸੈਲਫ ਲਾਈਫ ਕੱਟ ਜਾਂਦੀ ਹੈ ਅਗਲੀ ਗੱਲ ਹੈ ਜੀ ਕਿ ਖਾਣ ਦੀਆਂ ਵਸਤੂਆਂ ਨੂੰ ਫ੍ਰੀਜ ਦੇ ਉੱਪਰ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ ਜਿਵੇਂ ਦਾਲ ਰੋਟੀ ਆਦਿਕ ਫ੍ਰਿਜ ਦੇ ਉੱਪਰ ਇਹਨਾਂ ਨੂੰ ਕਦੇ ਵੀ ਨਾ ਰੱਖੋ ਅਸਲ ਵਿੱਚ ਉੱਥੋਂ ਦਾ ਗਰਮ ਤਾਪਮਾਨ ਤੁਹਾਡੇ ਭੋਜਨ ਨੂੰ ਵੀ ਖਰਾਬ ਕਰ ਸਕਦਾ ਹੈ ਇਸ ਦੇ ਨਾਲ ਹੀ ਫ੍ਰਿਜ ਤੋਂ ਇਲੈਕਟ੍ਰੋਮੈਗਨੇਟਿਕ ਰੇਡੀਏਸ਼ਨ ਵੀ ਨਿਕਲਦੀ ਹੈ ਜੋ ਨਕਾਰਾਤਮਕ ਊਰਜਾ ਪੈਦਾ ਕਰਦੀ ਹੈ ਜੇਕਰ ਤੁਸੀਂ ਫ੍ਰਿਜ ਉੱਪਰ ਖਾਣ ਪੀਣ ਦੀਆਂ ਵਸਤੂਆਂ ਰੱਖਦੇ ਹੋ ਤਾਂ ਸਾਵਧਾਨ ਹੋ ਜਾਓ ਉਹਨਾਂ ਨਾਲ ਘਰ ਵਿੱਚ ਨਕਾਰਾਤਮਕਤਾ ਆ ਜਾਵੇਗੀ ਤੁਹਾਡੇ ਭੋਜਨ ਵਿੱਚ ਸ਼ਾਮਲ ਹੋ ਜਾਵੇਗੀ ਹੁਣ ਗੱਲ ਕਰਦੇ ਹਾਂ ਜੀ ਅਗਲੀ ਚੀਜ਼ ਦੇ ਬਾਰੇ ਫ੍ਰਿਜੀ ਦੇ ਉੱਪਰ ਕਦੇ ਵੀ ਫਿਸ਼ ਕੁਰੀਨੀਅਮ ਨਾ ਰੱਖੋ ਕੁਝ ਲੋਕ ਕਰਨ ਨੂੰ ਬਹੁਤ ਹੀ ਖੂਬਸੂਰਤ ਬਣਾਉਣ ਲਈ ਛੋਟਾ ਜਿਹਾ ਮੱਛੀ ਕੁਰੀਨੀਅਮ ਲਿਆਉਂਦੇ ਹਨ ਜੇਕਰ ਤੁਹਾਨੂੰ ਮੱਛੀ ਦੀ ਸਮਝ ਨਹੀਂ ਲੱਗ ਰਹੀ ਤਾਂ ਜਿਸ ਨੂੰ ਕਹਿ ਸਕਦੇ ਹਾਂ ਕਿ ਮੱਛੀ ਪਾਲਣ ਵਾਲਾ ਛੋਟਾ ਜਿਹਾ ਕੱਚ ਦਾ ਬਾਕਸ ਹੁੰਦਾ ਹੈ ਜਿਹੜੇ ਲੋਕ ਸ਼ੌਕ ਨਾਲ ਆਪਣੇ ਘਰ ਵਿੱਚ ਰੱਖਣਾ ਪਸੰਦ ਕਰਦੇ ਹਨ ਜਦ ਕੀ ਉਸ ਨੂੰ ਘਰ ਵਿੱਚ ਲੈ ਆਉਂਦੇ ਹਨ ਤਾਂ ਉਸ ਨੂੰ ਆਪਣੀ ਫ੍ਰਿਜ ਦੇ ਉੱਪਰ ਰੱਖ ਲੈਂਦੇ ਹਨ ਇਸ ਨੂੰ ਫ੍ਰਿਜ ਦੇ ਉੱਪਰ ਰੱਖਣ ਕਾਰਨ ਵਾਸਤੂ ਸ਼ਾਸਤਰਾਂ ਦੇ ਅਨੁਸਾਰ ਬਹੁਤ ਹੀ ਨੁਕਸਾਨ ਦਾ ਸਾਹਮਣਾ ਵੀ ਇਹਨਾਂ ਨੂੰ ਕਰਨਾ ਪੈ ਸਕਦਾ ਹੈ ਅਜਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਜਦੋਂ ਤੁਸੀਂ ਇੱਕ ਏਰੀਆ ਨੂੰ ਫ੍ਰਿਜ ਦੇ ਸਿਖਰ ਤੇ ਰੱਖਦੇ ਹੋ ਤਾਂ ਮੱਛੀਆਂ ਦੇ ਵਜਨ ਦੀ ਸੰਭਾਵਨਾ ਬਹੁਤ ਘਟ ਜਾਂਦੀ ਹੈ ਪਾਵ ਕੀ ਹੁਣ ਉਹਨਾਂ ਨੂੰ ਫ੍ਰਿਜ ਦੇ ਉੱਪਰ ਦੀ ਜਿਹੜੀ ਗਰਮੀ ਹੁੰਦੀ ਹੈ ਉਹ ਐਕ੍ਰੀਨੀਅਮ ਵਿੱਚ ਮੱਸ਼ੀਆਂ ਦੇ ਤੇਜ਼ੀ ਨਾਲ ਉਸ ਕਾਰਨ ਮਰਨੀਆਂ ਸ਼ੁਰੂ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦਾ ਸਥਾਨ ਤੁਰੰਤ ਬਦਲ ਦਿਓ ਹੁਣ ਗੱਲ ਕਰਦੇ ਹਾਂ ਜੀ ਉਹ ਕਿਹੜੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਫ੍ਰਿਜ ਦੇ ਉੱਪਰ ਨਹੀਂ ਰੱਖਣੀਆਂ ਚਾਹੀਦੀਆਂ ਬੱਚਿਆਂ ਦੀਆਂ ਪ੍ਰਾਪਤੀਆਂ ਨੂੰ ਕਦੇ ਵੀ ਫ੍ਰਿਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ ਜਿਵੇਂ ਬੱਚਿਆਂ ਦੀਆਂ ਟਰਾਫੀਆਂ ਜਾਂ ਮੈਡਲ ਇਹ ਘਰ ਵਿੱਚ ਇੱਕ ਲਿਵਿੰਗ ਏਰੀਆ ਆਦਿ ਹੁੰਦੀ ਹੈ ਫ੍ਰਿਜ ਦੇ ਉੱਪਰ ਇਹਨਾਂ ਨੂੰ ਕਈ ਲੋਕ ਰੱਖ ਦਿੰਦੇ ਹਨ ਇਸ ਲਈ ਲੋਕ ਉੱਥੇ ਫ੍ਰਿਜ ਦੇ ਉੱਪਰ ਬੱਚਿਆਂ ਦੇ ਮੈਡਲ ਜਾਂ ਟਰਾਫੀਆਂ ਨੂੰ ਸੁਜਾ ਕੇ ਰੱਖਦੇ ਹਨ ਪਰ ਅਜਿਹਾ ਕਰਨਾ ਬਿਲਕੁਲ ਵਿਸ਼ੋਭ ਨਹੀਂ ਮੰਨਿਆ ਜਾਂਦਾ ਜਦੋਂ ਤੁਸੀਂ ਅਜਿਹਾ ਕਰਦੇ ਹੋ ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਪ੍ਰਾਪਤੀਆਂ ਵਿੱਚ ਵੀ ਇਹ ਨਕਾਰਾਤਮਕ ਊਰਜਾ ਦਾਖਲ ਹੋ ਜਾਂਦੀ ਹੈ ਜਿਸ ਕਾਰਨ ਬੱਚਿਆਂ ਦੇ ਅੱਗੇ ਵਧਣ ਦੇ ਮੌਕੇ ਵੀ ਉਹਨਾਂ ਨੂੰ ਘੱਟ ਹੀ ਮਿਲਦੇ ਹਨ ਇਸ ਕਰਕੇ ਉਹਨਾਂ ਦੇ ਅੱਗੇ ਵਧਣ ਵਿੱਚ ਰੁਕਾਵਟਾਂ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ ਇਸ ਤਰ੍ਹਾਂ ਅੱਗੇ ਜਾ ਕੇ ਉਹਨਾਂ ਦੀਆਂ ਟਰੋਫੀਆਂ ਤੇ ਮੈਡਲਾਂ ਵਿੱਚ ਬਰਕਤ ਨਹੀਂ ਪਵੇਗੀ ਬਹੁਤ ਸਾਰੇ ਲੋਕ ਸਜਾਵਟ ਦੇ ਉਦੇਸ਼ਾਂ ਦੇ ਲਈ ਫ੍ਰਿਜ ਦੇ ਉੱਪਰ ਪੌਦੇ ਵੀ ਰੱਖਦੇ ਹਨ ਤੁਸੀਂ ਆਮ ਤੌਰ ਤੇ ਘਰ ਵਿੱਚ ਵੇਖਿਆ ਹੋਵੇਗਾ ਇਹ ਕਈ ਵਾਰ ਲੋਕ ਮਨੀ ਪਲਾਂਟ ਵਗੈਰਾ ਜਾਂ ਕੁਝ ਇਨਟੋਰ ਪੌਦੇ ਜਿਵੇਂ ਕਿ ਬਾਸ ਦਾ ਪੌਦਾ ਆਦਿਕ ਲਗਾਉਂਦੇ ਹਨ ਉਹਨਾਂ ਨੂੰ ਫ੍ਰਿਜ ਦੇ ਉੱਪਰ ਰੱਖ ਦਿੰਦੇ ਹਨ ਹੋ ਸਕਦਾ ਹੈ ਤੁਹਾਡਾ ਪੌਦਾ ਫ੍ਰਿਜ ਦੇ ਉੱਪਰ ਸੋਹਣਾ ਲੱਗ ਰਿਹਾ ਹੋਵੇ ਪਰ ਤੁਹਾਨੂੰ ਇਸ ਤੋਂ ਕੋਈ ਵੀ ਲਾਭ ਨਹੀਂ ਹੋਵੇਗਾ ਖਾਸ ਤੌਰ ਤੇ ਬਾਸਟੇ ਪੌਦਿਆਂ ਨੂੰ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ ਵਾਸਤੂ ਸ਼ਾਸਤਰਾਂ ਦੇ ਅਨੁਸਾਰ ਬਾਸਟੇ ਪੌਦੇ ਨੂੰ ਕਦੇ ਵੀ ਫਰਿੱਜ ਦੇ ਉੱਪਰ ਨਾ ਰੱਖੋ ਨਹੀਂ ਤਾਂ ਉਸ ਦਾ ਭਾਰੀ ਨੁਕਸਾਨ ਹੋ ਸਕਦਾ ਹੈ ਕਿਉਂਕਿ ਫਰਿੱਜ ਇੱਕ ਧਾਤ ਹੁੰਦੀ ਹੈ ਜਿਸ ਕਾਰਨ ਇਹ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਸਿਹਤ ਤੇ ਅਸਰ ਪੈਂਦਾ ਹੈ ਤੇ ਉਹਨਾਂ ਦੀ ਊਰਜਾ ਦਾ ਤੁਹਾਨੂੰ ਕੋਈ ਵੀ ਲਾਭ ਪ੍ਰਾਪਤ ਨਹੀਂ ਹੋਵੇਗਾ ਹੁਣ ਗੱਲ ਕਰਦੇ ਹਾਂ ਜੀ ਅਗਲੀ ਚੀਜ਼ ਤੇ ਬਾਰੇ ਕਿ ਕਿਹੜੀ ਚੀਜ਼ ਫਰਿੱਜ ਦੇ ਉੱਪਰ ਨਹੀਂ ਰੱਖਣੀ ਚਾਹੀਦੀ ਕਿਸ ਦਿਸ਼ਾ ਵਿੱਚ ਰੱਖਣੀ ਚਾਹੀਦੀ ਹੈ ਫਰਿੱਜ ਨੂੰ ਵੀ ਹਮੇਸ਼ਾ ਦੀਵਾਰ ਤੋਂ ਘੱਟੋ-ਗਾਟ 1 ਫੁੱਟ ਦੀ ਦੂਰੀ ਤੇ ਰੱਖਣਾ ਚਾਹੀਦਾ ਹੈ ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਲਈ ਫਰਿੱਜ ਨੂੰ ਹਮੇਸ਼ਾ ਪਸ਼ਮ ਦਿਸ਼ਾ ਵਿੱਚ ਰੱਖੋ ਇਸ ਤੋਂ ਇਲਾਵਾ ਇਸ ਇਸ ਤੋਂ ਇਲਾਵਾ ਇਸ ਨੂੰ ਦੱਖਣ ਪਸ਼ਮ ਦਿਸ਼ਾ ਵਿੱਚ ਵੀ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ ਜੇਕਰ ਦਿੱਤੀ ਗਈ ਨੌਲੇਜ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਧੰਨਵਾਦ